ਮੈਂ ਹੁਣ ਬੈਂਕ ਕਰਦਾ ਸਾਡੇ ਪੰਜਾਬ ਦੇ ਪ੍ਰਧਾਨ ਨੀਚੇ ਕਰ ਵੀਰੇ ਮੋਰ ਰਾਜ ਦੇ ਵਿੱਚ ਅੱਜ ਮੈਂ ਪਟਿਆਲਾ ਵਿਖੇ ਆਇਆ ਸੀ ਔਰ ਇਹ ਜਿਹੜੀ ਸੰਵਿਧਾਨ ਬਚਾਓ ਸਭਾ ਹੈ ਇਹ ਡਿਸਟ੍ਰਿਕਟ ਕਾਂਗਰਸ ਕਮੇਟੀ ਇਹ ਸਾਡੇ ਪਟਿਆਲਾ ਦੇ ਸਾਰੇ ਹੀ ਜਿਹੜੇ ਲੀਡਰ ਸਹਿਬਾਨ ਨੇ ਗਾਂਧੀ ਸਾਹਿਬ ਜਲਾਲਪੁਰ ਸਾਹਿਬ ਐਰੀ ਮਾਨ ਸਾਹਿਬ ਤੇ ਹੋਰ ਸਾਰੇ ਜਿਹੜੇ ਸਾਥੀ ਹੈ ਇਹਨਾਂ ਦੀ ਰਹਿਨਮਾਈ ਦੇ ਵਿੱਚ ਰੱਖੀ ਗਈ ਸੀ ਬੇਸਿਕਲੀ ਜਿਹੜਾ ਸੰਵਿਧਾਨ ਬਚਾਓ ਦੀ ਰਾਹੁਲ ਗਾਂਧੀ ਜੀ ਲੜਾਈ ਲੜ ਰਹੇ ਆ। ਔਰ ਦੇਸ਼ ਭਰ ਦੇ ਵਿੱਚ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਵੀ ਤੇ ਚੋਣਾਂ ਦੇ ਬਾਅਦ ਵੀ ਸੰਵਿਧਾਨ ਦੀ ਉਸ ਕਿਤਾਬ ਨੂੰ ਲੈ ਕੇ ਉਹ ਜਾ ਰਹੇ ਨੇ। ਔਰ ਜੋ ਸੰਵਿਧਾਨ ਦੇ ਸਾਨੂੰ ਹੱਕ ਦਿੱਤਾ ਆਮ ਜਨਤਾ ਨੂੰ ਪੂਰੇ ਬਾਰੇ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ ਦੱਸ ਰਹੇ ਆ ਕਿ ਜਾਗਦੇ ਰਹੋ। ਅੱਜ ਕੱਲ੍ਹ ਸੰਵਿਧਾਨ ਨੂੰ ਤੋੜਨ ਦੀਆਂ ਸਾਜਸ਼ਾ ਰਚੀਆਂ ਜਾ ਰਹੀਆਂ ਨੇ ਸੰਵਿਧਾਨ ਨੂੰ ਮਚਲਿਆ ਜਾ ਰਿਹਾ ਹੈ ਕੁਚਲਿਆ ਜਾ ਰਿਹਾ ਹੈ ਸਰਕਾਰਾਂ ਸਤਾਧਾਰੀ ਸਰਕਾਰਾਂ ਬੁਲੰਦ ਜਿਹੜੇ ਸਾਡੇ ਆਧਾਰੇ ਨੇ ਇੰਸਟੀਟਿਊਸ਼ਨਸ ਨੇ ਜਿਹੜੇ ਦੇਸ਼ ਦੀ ਦੇਸ਼ ਨੂੰ ਦੇਖਦੇ ਨੇ ਉਹਨਾਂ ਨੂੰ ਵਰਤਿਆ ਜਾ ਰਿਹਾ ਹੈ ਪੋਲਿਟੀਕਲ ਪਾਰਟੀਆਂ ਦੀ ਜੁਮਾਨ ਬੰਦ ਕਰਾਉਣ ਵਾਸਤੇ ਤਾਂ ਜੋ ਪੋਲਿਟੀਕਲ ਪਾਰਟੀਆਂ ਸਤਾਹਤਾ ਰੀ ਪਾਰਟੀ ਦੇ ਖਿਲਾਫ ਕੋਈ ਇੱਕ ਸ਼ਬਦ ਨਾ ਕਹਿ ਸਕਣ ਜਿਹੜਾ ਵਿਅਕਤੀ ਜੁਡੀਸ਼ਰੀ ਤੋਂ ਲੈ ਕੇ ਨੀਚੇ ਤੱਕ ਸਤਾ ਸਰਕਾਰਾਂ ਵਾਲਿਆਂ ਦੇ ਖਿਲਾਫ ਗੱਲ ਕਰਦਾ ਹੈ ਉਹਰੇ ਤੇ ਵਾਰ ਕੀਤਾ ਜਾਂਦਾ ਹੈ ਉਹਨਾਂ ਨੂੰ ਜੇਲ੍ਹਾਂ ਚ ਨਜਾਇਜ਼ ਪਰਚੇ ਬਣਾ ਕੇ ਭੇਜਿਆ ਜਾਂਦਾ ਇਸੇ ਤਰ੍ਹਾਂ ਹੀ 138 40 ਸਾਲ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਤੇ ਵੀ ਵਾਰ-ਵਾਰ ਗਾਂਧੀ ਪਰਿਵਾਰ ਤੇ ਕਿਉਂਕਿ ਬੀਜੇਪੀ ਨੂੰ ਇਹ ਪਤਾ ਹੈ ਕਿ ਆਰਐਸਐਸ ਦੀ ਵਿਚਾਰਧਾਰਾ ਇਸ ਤਿਹੇਜ ਤੇ ਉਹਨਾਂ ਚਕਰ ਲਾਗੂ ਨਹੀਂ ਹੋ ਸਕਦੀ ਜਿੰਨਾ ਚਕਰ ਰਾਹੁਲ ਗਾਂਧੀ ਜਿਉਂਦਾ ਸੋ ਇਸ ਕਰਕੇ ਉਹ ਚੋਟ ਮਾਰੀ ਜਾਂਦੀ ਹੈ ਵਾਰ-ਵਾਰ ਸਜ਼ਾ ਕਰ ਦਿੱਤੀ ਗਈ 2 ਸਾਲ ਦੀ ਘਰ ਖੋਲਿਆ ਗਿਆ ਸਦਸਤਾ ਰੱਦ ਕਰ ਦਿੱਤੀ ਗਈ ਨੈਸ਼ਨਲ ਹਰਾਲਡ ਜਿਹੜਾ ਖਬਰ ਹੈ ਜਿਹੜਾ ਆਜ਼ਾਦੀ ਤੋਂ ਪਹਿਲਾਂ ਚਲਾਇਆ ਗਿਆ ਸੀ ਕਾਂਗਰਸ ਪਾਰਟੀ ਨੇ ਜਿਹੜਾ ਆਜ਼ਾਦੀ ਦੇ دیਵਾਨਿਆਂ ਦੀਆਂ ਖਬਰਾਂ ਲਿਖਦੀਆਂ ਲਿਖਦਾ ਸੀ ਜਿਹਨੂੰ 1942 ਚਾਕੇ ਅੰਗਰੇਜ਼ਾਂ ਨੇ ਬਹਿਨ ਕਰਤਾ ਅੱਜ ਉਹਰੇ ਮੁਤਲਕ ਸਾਰਾ ਕੇਸ ਬਣਾ ਕੇ ਈਡੀ ਨੇ ਕਾਂਗਰਸ ਪਾਰਟੀ ਦੇ ਲੀਡਰ ਸਹਿਬਾਨ ਨੂੰ ਚਾਰਸ਼ਿਟ ਕਰਤਾ ਕਿ ਤੁਹਾਨੂੰ ਪਤਾ ਹੀ ਹੈ ਜਿਸ ਪ੍ਰਕਾਰ ਇਹਨਾਂ ਦਾ ਨਿਖਲ ਜਿਹੜਾ ਹੈਗਾ ਉਹ ਇੱਕ ਐਮਪੀ ਸੁਪਰੀਮ ਕੋਰਟ ਤੇ ਟਿੱਪਣੀ ਕਰ ਰਿਹਾ ਜਦੋਂ ਵੱਖਰਪੁਰ ਦੀ ਗੱਲ ਹੋਈ ਫੈਸਲਾ ਆਇਆ ਸੋ ਅੱਜ ਅਸੀਂ ਸਾਰੇ ਲੀਡਰ ਸਹਿਬਾਨ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਸਭਾਵਾਂ ਕਰਵੇਂ ਔਰ ਲੋਕਾਂ ਨੂੰ ਸੰਵਿਧਾਨ ਦੇ ਪ੍ਰਤੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰੇ। ਹਾਂ ਜੀ ਪੰਜਾਬ ਸਰਕਾਰ ਵੱਲੋਂ ਨਸ਼ਾ ਚੜਾਉ ਜਿਹੜਾ ਇਹ ਗਮਨੀ ਚਲਾਈ ਗਈ ਹੈ ਯੋਧ ਨਸ਼ੇ ਦੇ ਵਿਰੁੱਧ ਕੀ ਕਹਿਣਾ ਚਾਹੁੰਦੇ ਹੋ ਕੀ ਲੱਗਦਾ ਕਿੰਨਾ ਸਰਕਾਰ ਬਾਈ ਯੋਧ ਨਸ਼ੇ ਦੇ ਵਿਰੁੱਧ ਗਾਂਧੀ ਸਾਹਿਬ ਵੀ ਤੁਹਾਨੂੰ ਦੱਸਣਗੇ ਉਹ ਤਾਂ ਮੁਕੰਮਲ ਤੌਰ ਤੇ ਫਲॉप ਗੇਮ ਹੈ। ਮੈਨੂੰ ਦੱਸੋ ਅੱਜ ਉਹਨਾਂ ਦਾ ਯੁੱਧ ਖਤਮ ਹੋ ਜਾਣਾ ਹੈ। ਤੇ ਉਹਨਾਂ ਦੇ ਦਾਅਵਾਕ ਅੱਜ ਪੰਜਾਬ ਚੋਂ ਨਸ਼ਾ ਖਤਮ ਹੋ ਜਾਣਾ। ਜੋ ਯੋਧ ਨਸ਼ਾ ਪਰ ਲੋਕ ਤਾਂ ਨਕਲੀ ਸ਼ਰਾਬ ਨਾਲ ਮਰਨ ਲੱਗ ਪਏ ਐ ਟੀਕਾ ਕਰਨ ਤੇ ਦੂਸਰਾ ਸਮੈਕ ਚਿੱਟਾ ਦਾ ਬੰਦ ਹੋਣਾ ਹੀ ਕੀ ਸੀ ਚੰਦ ਘਰ ਢਾਕੇ ਬੇਵਕੂਫ ਲੋਕਾਂ ਨੂੰ ਬਣਾ ਕੇ ਮੁੱਖ ਮੰਤਰੀ ਪੰਜਾਬ ਨੇ ਤੇ ਸਰਕਾਰ ਨੇ ਬੇਵਕੂਫ ਬਣਾਇਆ ਕਿ ਨਸ਼ਾ ਖਤਮ ਹੋ ਜਾਏਗਾ ਅਸੀਂ ਇਹ ਕਹਿੰਦੇ ਕਿ ਐਡਾ ਬੇਵਕੂਫ ਨਾ ਬਣਾਓ ਮਗਰਲੀਆਂ ਸਰਕਾਰਾਂ ਨੇ ਵੀ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਇਆ ਨਸ਼ੇ ਦਾ ਕੋਈ ਮੁਕੰਮਲ ਬੰਦੋਬਸਤ ਹੋਣਾ ਚਾਹੀਦਾ ਹੈ ਇਹਦਾ ਹੱਲ ਹੋਣਾ ਚਾਹੀਦਾ ਹੈ ਇਹਦੇ ਤੇ ਖੁੱਲੇ ਮੰਚ ਤੇ ਇੱਕ ਚਰਚਾ ਹੋਣੀ ਚਾਹੀਦੀ ਹੈ ਅਲਟਰਨੇਟਿਵ ਲੈ ਕੇ ਆਉਣਾ ਪਵੇਗਾ ਗਾਂਧੀ ਸਾਹਿਬ ਨੇ ਲੋਕ ਸਭਾ ਚ ਵੀ ਇੱਕ ਵਾਰੀ ਕਿਹਾ ਸੀਗਾ ਕਿ ਸਾਨੂੰ ਦੇਖਣਾ ਪਵੇਗਾ ਅਫੀਮ ਦੇ ਵੱਲ ਔਰ ਪੁੱਕੀ ਵੱਲ ਜਿਹੜੇ ਘੱਟ ਘੱਟਕ ਨਸ਼ੇ ਹੈ ਜਿਹਦੇ ਨਾਲ ਬੰਦੇ ਦੀ ਜਾਨ ਨਹੀਂ ਜਿਹੜੇ ਲੈਂਦੇ ਨਹੀਂ ਤਾਂ ਸਾਡੀਆਂ ਪੀੜੀਆਂ ਦੀਆਂ ਪੀੜੀਆਂ ਨੌਜਵਾਨ ਖਤਮ ਹੋ ਜਾਣਗੇ ਅੱਜ ਕੈਨੇਡਾ ਨੇ ਇਸੇ ਕਰਕੇ ਜਿਹੜਾ ਮਰਵਾਨਾ ਔਰੀਆਂ ਉਥੇ ਟੌਫੀਆਂ ਨੂੰ ਕੈਂਡੀਜ਼ ਬਣਾ ਕੇ ਉਹਨਾਂ ਨੇ ਠੇਕੇ ਖੋਲੇ ਆ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਪਤਾ ਸੀ ਵੀ ਇਹ ਬੰਦ ਤਾਂ ਹੋ ਨਹੀਂ ਸਕਦਾ ਅਸੀਂ ਲੜਾਈ ਲੜਦੇ ਕਿਉਂ ਨਾ ਇਹਨੂੰ ਲੀਗਲਾਈਜ਼ ਘੱਟ ਮਾਤਰਾ ਤੇ ਵੀ ਇਹ ਇਹਦੇ ਨਾਲ ਕਿਸੇ ਦੀ ਜਾਨ ਨਾ ਜਾ ਸਕੇ ਸੋ ਮੈਨੂੰ ਮੈਂ ਇਹ ਗੱਲ ਕਹਿੰਦਾ ਮੈਂ ਤਾਂ ਕਿਸੇ ਨਸ਼ੇ ਦੀ ਪ੍ਰੋਟਾ ਨਹੀਂ ਕਰਦਾ ਮੈਂ ਤੁਹਾਨੂੰ ਦੱਸ ਦਿਆ ਮੈਂ ਤਾਂ ਸ਼ਰਾਬ ਵੀ ਕਹਿੰਦਾ ਨਹੀਂ ਹੋਣੀ ਚਾਹੀਦੀ ਵਿਅਕਤੀਆਂ ਨੂੰ ਸ਼ਰਾਬ ਵੀ ਛੱਡ ਦੇਣੀ ਚਾਹੀਦੀ ਲੇਕਿਨ ਇਹ ਰਾ ਬੰਦੋ ਬਸ ਹੱਲ ਨਹੀਂ ਹੈ ਕਿ ਇਹ ਜਾਨ ਲੈਵਾ ਨਸ਼ਾ ਨਹੀਂ ਸਨ ਮੈਂ ਲੰਬੀ ਹਲਕੇਦਾਲ ਰਹਿਣ ਵਾਲਾ ਹਾਂ ਮਾ ਮੁਕਸਰਦਾ ਲੰਬੀ ਸਾਡਾ ਬਾਰਡਰ ਪੈਂਦਾ ਮੁਕਸਰਜੇ ਦੇ ਰਾ ਉੱਥੇ ਸਿੰਥੈਟਿਕ ਡਰੱਗਸ ਘਟ ਹੈ ਉਥੋਂ ਦੇ ਬਾਬੇ ਤੇ ਬਜ਼ੁਰਗੇ ਦੱਸਦੇ ਕਿ ਇੱਥੇ ਭੁੱਕੀ ਦੇ ਠੇਕੇ ਨਾਲ ਹੁੰਦੇ ਸੀ ਇਸ ਕਰਕੇ ਉਥੋਂ ਭੁੱਕੀ ਲੋਕ ਲਿਆਉਂਦੇ ਸੀ ਬਾਰਡਰ ਤੱਕ ਕੇ ਤੇ ਉਹ ਰਿਹਦੀ ਹੋਏ ਨਾ ਕਿ ਸਿੰਥੈਟਿਕ ਡਰੱਗਸ ਦੀ ਮੈਂ ਬਿਲਕੁਲ ਇਹਦੇ ਤੇ ਚਰਚਾ ਕਰਕੇ ਅਗਰ ਇਹਦੇ ਵੱਲ ਵਧਨ ਦੀ ਲੋੜ ਹੈ ਅਗਰ ਨਸ਼ਾ ਮੁਕੰਮਲ ਤੌਰ ਤੇ ਬੰਦ ਨਹੀਂ ਹੁਣ ਪ੍ਰਿੰਸਪਾਹ ਜੀ ਇਸ ਇਨਸੀਡੈਂਸੀ ਗੱਲ ਕਿਵੇਂ ਦੇਖੀ ਤੁਸੀਂ ਲੋਕਾਂ ਨੂੰ ਸਾਹਮਦੇ ਪਾਸੇ ਸੜਕਾਂ ਤੱਕ ਜਾਮ ਕਰਨੇ ਆ ਪੈ ਰਹੇ ਸਾਰੇ ਇੱਕ ਵਾਰ ਸੀ ਸਮਾਣੇ ਚ ਅਸੀਂ ਗਏ ਸੀ ਪਿਛਲੇ ਦਿਨੀ ਜਦੋਂ ਇਹ ਡੈਥ ਹੋਈਆਂ ਮੈਂ ਅੱਜ ਹੀ ਸਾਡੇ ਉੱਥੇ ਜਿਹੜੇ ਕੰਟੈਸਟਡ ਕੈਂਡੀਡੇਟ ਰਹੇ ਹੈ ਉਹਨਾਂ ਨਾਲ ਚਰਚਾ ਕੀਤੀ ਹੈ ਬਲਾਕ ਪ੍ਰਧਾਨ ਨਾਲ ਚਰਚਾ ਕੀਤੀ ਹੈ ਗਾਂਧੀ ਸਾਹਿਬ ਨਾਲ ਵੀ ਮੇਰੀ ਚਰਚਾ ਹੋਈ ਹੈ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਮੁਕੰਮਲ ਉੱਥੇ ਇਤਜ਼ਾਮ ਕਰਕੇ ਪੂਰਨ ਤੌਰ ਤੇ ਘੇਰਾਬੰਦੀ ਕਰਨ ਦੀ ਕਰਾਮ ਦੇ ਸਰਕਾਰ ਦੀ ਪੁਲਿਸ ਪ੍ਰਸ਼ਾਸਨ ਦੀ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀਆਂ ਗਈਆਂ ਔਰ ਜਿਹੜਾ ਧੰਦਾ ਚੱਲ ਰਿਹਾ ਉੱਥੇ ਮਾਈਨਿੰਗ ਦਾ ਪੂਰੇ ਤੇ ਵੀ ਮੈਂ ਤੇ ਗਾਂਧੀ ਸਾਹਿਬ ਦੋਵੇਂ ਜਾਣੇ ਉੱਥੇ ਜਾ ਕੇ ਵਿਜ਼ਿਟ ਕਰਕੇ ਆਵਾਂਗੇ ਉਹਨਾਂ ਲਈ ਦਿਨਾਂ ਦੇ ਵਿੱਚ ਇਹਦੀ ਲੜਾਈ ਲੜਾਂਗੇ ਉਨਨ ਨੂੰ ਸਾਫ਼ ਤਮਾਵਾਂਗੇ ਔਰ ਸਾਥ ਦੇਾਂਗੇ ਬੜੀ ਮਾਰਡੀ ਸਿ ਕਿਹ ਪਾਰਟੀ ਦੀ ਪਿੱਛੇ ਸ਼ੁਰਾ ਮਾਰ ਰਹਾ ਹੈਗਾ ਪਾਰਟੀ ਦੇ ਪਿੱਛੇ ਅੰਦਰ ਨੇ ਸ਼ੁਰਾ ਮਾਰ ਰਹਾ ਹੈਗਾ ਕੀ ਕਰਦਾ ਕਿਹਨੇ ਕਿਹਾ ਚੰਨ ਨਹੀਂ ਲਗਾਰੀ ਸੀ ਜੀ ਤੇ ਹੁਣ ਚੰਨ ਨਹੀਂ ਹਲੇ ਵੀ ਚੱਲਦੇ ਰਹੂ ਕਾਂਗਰਸ ਦੇ ਵਿੱਚ ਜਨਾਬੇ ਆਲੀ ਇਹ ਬਹੁਤ ਵੱਡੀ ਪਾਰਟੀ ਹੈ ਬਿਲਕੁਲ ਪਾਰਟੀ ਦੀ ਪਿੱਠ ਚ ਸ਼ੁਰਾ ਮਾਰਨ ਵਾਲਿਆਂ ਨੂੰ ਵੱਡੀਆਂ ਪਦਵੀਆਂ ਨਹੀਂ ਮਿਲਣੀਆਂ ਚਾਹੀਦੀਆਂ ਔਰ ਅਗਰ ਐਸੇ ਲੋਕ ਖਤਮ ਹੋ ਜਾਣ ਤਾਂ ਇਹ ਪਾਰਟੀ ਦਾ ਵੱਖਰਾ ਰੂਪ ਇਹ ਅਕਸਰ ਹੁੰਦਾ ਹੈ ਉਹ ਸਾਰੀਆਂ ਪਾਰਟੀਆਂ ਦੇ ਵਿੱਚ ਲੇਕਿਨ ਮੈਨੂੰ ਲੱਗਦਾ ਜੇ ਅਸੀਂ ਆਪ ਦੇ ਆਪ ਚ ਬਦਲਾਅ ਲੈ ਕੇ ਆਉਣਾ ਹੈ ਜੇ ਅਸੀਂ ਆਪ ਦੇ ਉੱਤੇ ਚੇਂਜਸ ਲੈ ਕੇ ਆਉਣੀਆਂ ਹੈ ਸਾਨੂੰ ਦੇਖਣਾ ਪਏਗਾ ਕਿ ਜਿਹੜੇ ਜਿਹੜੇ ਪੂਰੇ ਐ ਤੜਲੇਦਾਰ ਕਾਂਗਰਸ ਦੀ ਮਦਦ ਕਰਨ ਕਾਂਗਰਸ ਦੇ ਨਾਲ ਖੜਨ ਕਾਂਗਰਸ ਦੀ ਵਿਚਾਰਧਾਰਾ ਤੇ ਵਿਸ਼ਵਾਸ ਰੱਖਦੇ ਹੁਣ ਸਾਨੂੰ ਆਉਣ ਵਾਲੇ ਸਮੇਂ ਚ ਉਹਨਾਂ ਵੱਲ ਵੇਖਣਾ ਹੈ ਸਰ ਪੰਜਾਬ ਯੂਨੀਵਰਸਿਟੀ ਪ੍ਰਧਾਨ ਜੀ ਮੈਂ ਗੱਲ ਇਹ ਚਾਹੁੰਦੀ ਵੀ ਹਲਕੇ ਇੰਚਾਰਜ ਕੀ ਲੱਗਦਾ ਹੈਗਾ ਪੰਜਾਬ ਦੇ ਵਿੱਚ ਇਹਨੇ ਬਾਕੀ ਅਗਰ ਹਰਿਆਣਾ ਦੀ ਗੱਲ ਕੀਤੀ ਹੈ ਮਾਝੇਲ ਦੀ ਗੱਲ ਕੀਤੀ ਜਾਵੇ ਪਰ ਕੋਈ ਨਹੀਂ ਹੈ ਦੇਖੋ ਗੱਲ ਇਹ ਹੈ ਕਿ ਅਸੀਂ ਕਿਸੇ ਨੂੰ ਬਣਾਇਆ ਨਹੀਂ ਸਾਡੇ ਕੋਲ ਤਾਂ ਕੋਈ ਚਿੱਠੀ ਬੱਤਰ ਨਹੀਂ ਹੈ ਇਹ ਬਾਇ ਡਿਫਾਲਟ ਜਿਹੜਾ ਬੰਦਾ ਚੋਣਾਂ ਲੜਦਾ ਹੈ ਉਹ ਉੱਥੇ ਨੁਮਾਇੰਦਗੀ ਕਰਦਾ ਹੈ ਪਰ ਅਦਰਵਾਇਜ਼ ਕੋਈ ਸਾਡੇ ਵੱਲੋਂ ਕੋਈ ਇਸ ਗੱਲ ਦੀ ਇਹ ਅਕਾਲੀ ਦਲ ਬਣਾਉਣਾ ਹੁੰਦਾ ਸੀ ਕੋਈ ਲੈਟਰ ਚਿੱਠੀ ਪੱਤਰ ਨਹੀਂ ਹੈ ਕਿ ਫਲਾਣਾ ਬੰਦਾ ਹਲਕਾ ਚਾਹੁੰਦਾ ਅਕਾਲੀ ਦਲ ਦਾ ਅਕਾਲੀ ਦਲ ਨੇ ਕਲਚਰ ਇੰਟੀਗੇਟ ਕੀਤਾ ਹਲਕਾ ਚਾਰਜ ਵਾਲਾ ਕਾਂਗਰਸ ਕਦੀ ਵੀ ਹਲਕਾ ਚਾਰਜ ਦਾ ਕਲਚਰ ਨਹੀਂ ਰਿਹਾ ਨਾ ਅਸੀਂ ਇਸ ਪ੍ਰੋਸੈਸ ਨੂੰ ਕਦੀ ਫਾਲੋ ਕੀਤਾ ਨਾ ਅਸੀਂ ਡੌਕ ਕੀਤਾ ਜੀ ਸਰ ਪੰਜਾਬ ਯੂਨੀਵਰਸਿਟੀ ਦਾ ਨਾਮ ਹਰਿਆਣਾ ਐਡ ਕਰਨ ਦੀ ਗੱਲ ਹੋਈ ਹੈ ਕਿ ਜਿਹੜੀ ਚੰਡੀਗੜ੍ਹ ਦੀ ਪੰਜਾਬ ਨੇ ਉਹਦਾ ਪੰਜਾਬ ਹਰਿਆਣਾ ਕੀਤਾ ਜਾਵੇ ਇਹ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਣ ਗਏ ਜੀ ਆ ਮੈਨੂੰ ਤਾਂ ਲੱਗਦਾ ਹੌਲੀ ਉਹਦੀ ਚੰਡੀਗੜ੍ਹ ਹੀ ਹਰਿਆਣਾ ਨੂੰ ਦੇ ਦੇਣਗੇ ਮੈਨੂੰ ਥੋੜੀ ਯਾਦ ਹੋਣਾ ਉਹ ਸੁਣੋ ਦਪਿੰਦਰ ਹੁੱਡਾ ਨੇ ਕਿਹਾ ਮੈਂ ਸੈਸ਼ਨ 'ਚ ਪਹਿਲਾਂ ਸੁਣੋ ਧਿਆਨ ਨਾਲ ਠੀਕ ਹੈ ਦਪਿੰਦਰ ਹੁੱਡਾ ਹਰਿਆਣਾ ਦਾ ਦਪਿੰਦਰ ਹੁੱਡਾ ਕਰੇ ਸਾਨੂੰ ਕੀ ਹਰਜਾ ਦਪਿੰਦਰ ਹੁੱਡਾ ਤੇ ਸਾਨੂੰ ਤਾਂ ਸਾਡੇ ਵਾਲੇ ਤੇ ਹਰਜਾ ਸਾਡੇ ਵਾਲਿਆਂ ਨੇ ਕਿਹਾ ਜਦੋਂ ਇਹ ਸ਼ੁਰੂਆਤ ਹੋਈ ਕਿ ਵਿਧਾਨ ਸਭਾ ਅਸੀਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਦੇਾਂਗੇ ਤੇ ਸਾਡੇ ਵਾਲਿਆਂ ਨੇ ਟਵੀਟ ਕਰਤਾ ਮੁੱਖ ਮੰਤਰੀ ਸਾਹਿਬ ਨੇ ਉਹ ਕਹਿੰਦੇ ਭਈ ਹਰਿਆਣੇ ਨੂੰ ਦੇਣੀ ਹੈ ਤਾਂ ਸਾਨੂੰ ਵੀ ਦੇ ਦਿਓ ਸਾਡਾ ਕਲੇਮ ਹੀ ਖਤਮ ਕਰਤਾ ਚੰਡੀਗੜ ਸਾਡਾ ਕਿਵੇਂ ਦੇਣਗੇ ਵਿਧਾਨ ਸਭਾ ਮੁੱਖ ਮੰਤਰੀ ਸਾਹਿਬ ਕਹਿਣਗੇ ਤੁਸੀਂ ਆ ਕੇ ਦੇਖਿਓ ਸਾਡੇ ਵੜਿਓ 60% ਪੰਜਾਬ ਦੇ ਪਿੰਡੂ ਜਿਹੜੇ ਸਾਡੇ ਸਾਡੀ ਸਦੀਆਂ ਤੋਂ ਲੜਾਈ ਆ ਵੀ ਚੰਡੀਗੜ ਪੰਜਾਬ ਨੂੰ ਮਿਲਣਾ ਚਾਹੀਦਾ ਜੇ ਹਰਿਆਣੇ ਨੂੰ ਵਿਧਾਨ ਸਭਾ ਹੀ ਮਿਲ ਗਈ ਤੇ ਜੇ ਚੰਡੀਗੜ ਯੂਨੀਵਰਸਿਟੀ ਦਾ ਨਾਮ ਪੰਜਾਬ ਯੂਨੀਵਰਸਿਟੀ ਦਾ ਨਾਮ ਹਰਿਆਣਾ ਯੂਨੀਵਰਸਿਟੀ ਦਾ ਨਾਮ ਪੈ ਗਿਆ ਇਹ ਜੇ ਦਪਿੰਦਰ ਉੱਡਾ ਉੱਥੇ ਮੁੱਦਾ ਚੱਕੇਗਾ ਤੇ ਗਾਂਧੀ ਸਾਹਿਬ ਤੇ ਰਾਜਾ ਬਰਿੰਗ ਸਾਹਿਬ ਕਿਹਾ ਉੱਥੇ ਛੋਲੇ ਖਾਣਗੇ ਅਸੀਂ ਪੰਜਾਬ ਯੂਨੀਵਰਸਿਟੀ ਦਾ ਨਾਂ ਪੰਜਾਬ ਯੂਨੀਵਰਸਿਟੀ ਰਹਿ ਪੂਰੀ ਲੜਾਈ ਲੜਾਂਗੇ ਹੌਰ ਤੋਂ ਹਾਰਪੁਰ ਆਈ ਹਾਰਪੁਰ ਤੋਂ ਸ਼ਾਮਿਲ ਲਗੇ ਆਖਰੀ ਵਾਰ ਚੰਡੀ ਵਾਲਾ ਕੇ ਸੈਟਲ ਹੋਈਗੀ ਇਹ ਸਾਡੀ ਯੂਨੀਵਰਸਿਟੀ ਹੈ ਸਾਡੀ ਆਇਡੈਂਟੀਟੀ ਨਾਲ ਜੁੜੀ ਹੋਈ ਹੈ ਆ ਤੇ ਤੁਸੀਂ মিডিਆ ਵਾਲਿਆਂ ਨੇ ਟੀਵੀ ਤੇ ਵਿਖਾਇਆ ਤੁਹਾਨੂੰ ਲੱਭਣਾ ਚਾਹੀਦਾ ਸੀ ਇਹ ਤੁਹਾਡਾ ਕੰਮ ਹੈ ਔਰ ਜਿਨ੍ਹਾਂ ਲੋਕਾਂ ਦੇ ਘਰੇ ਸਮਾਨ ਹੈਗਾ ਜਿਹੜੀਆਂ ਤੁਹਾਡੀਆਂ ਵੀਡੀਓਜ਼ ਆਈਆਂ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਸੀ ਪਰ ਚੰਗੀ ਗੱਲ ਆ ਲੋਕਾਂ ਨੂੰ ਇਹ ਵੀ ਪਤਾ ਲੱਗ ਗਿਆ ਇਹਨਾਂ ਚੋ ਲੋਕਾਂ ਨੇ ਝਾੜੂ ਖਿਲਾਰ ਰਹੇ ਸਾਡੀਆਂ ਟਰਾਲੀਆਂ ਵੀ ਲੈ ਗਏ ਪਰ ਪਰਚਾ ਵੀ ਨਹੀਂ ਹੋਇਆ ਤੇ ਵੀਡੀਓਜ਼ ਵੀ ਆ ਗਿਆ ਉਹਨਾਂ ਲੋਕਾਂ ਨੇ ਝਾੜੂ ਟੀਲਾਤੀ ਲਾ ਗਏ ਰਾਈਟ ਕਰੋ